Waheguru ji ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ। ਆਪਾਂ ਪ੍ਰਸੰਗ ਸਾਂਝਾ ਕਰ ਰਹੇ ਸੀ ਜਦੋਂ ਅਨੰਦਪੁਰੀ ਦੇ ਵਿੱਚ ਔਰੰਗਜ਼ੇਬ ਨੇ ਚਿੱਠੀ ਲਿਖ ਕੇ ਇੱਕ ਸਿਪਾਹੀ ਦੇ ਹੱਥ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਕਿਲ੍ਹੇ ਦੇ ਅੰਦਰ ਭੇਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਨੂੰ ਜਵਾਬ ਦਿੰਦੇ ਹੋਇਆਂ ਕਿਹਾ ਵੀ ਜਿਹੜਾ ਔਰੰਗਜ਼ੇਬ ਹੈ ਬੇਈਮਾਨ ਮਕਾਰ ਕਿਸਮ ਦਾ ਬੰਦਾ ਏ, ਇਸ ਦੀ ਕੋਈ ਵੀ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨੇ ਪਹਿਲਾਂ ਆਪਣਾ ਭਰਾ ਦਾਰਾ ਸ਼ਿਕੋਹ ਮਾਰਿਆ, ਉਸ ਤੋਂ ਬਾਅਦ ਜਹਾਂ ਆਰਾ ਆਪਣੀ ਭੈਣ ਮਾਰੀ, ਫਿਰ ਸ਼ਾਹਜਹਾਂ ਨੂੰ ਬੰਦੀ ਬਣਾ ਕੇ ਜੇਲ੍ਹ ਦੇ ਵਿੱਚ ਰੱਖਿਆ। ਤੇ ਉਸ ਤੋਂ ਬਾਅਦ ਜਿਹੜੇ ਸਿਪਾਹੀ ਸੀ ਉਹ ਚਲਿਆ ਗਿਆ ਤੇ ਗੁਰੂ ਗੋਬਿੰਦ ਸਿੰਘ ਕੋਲੋਂ ਕੁਛ ਸੌ ਦੇ ਕਰੀਬ ਸਿੱਖ ਆਏ, ਕਹਿਣ ਲੱਗੇ ਮਹਾਰਾਜ ਆਪਾਂ ਔਰੰਗਜ਼ੇਬ ਦਾ ਕਹਿਣਾ ਮੰਨ ਲੈਂਦੇ ਹਾਂ ਤੇ ਕਿਲ੍ਹਾ ਛੱਡ ਦਿੰਦੇ ਹਾਂ। ਜੇ ਕਿਲ੍ਹਾ ਆਪਾਂ ਛੱਡਦੇ ਹਾਂ, ਇਹਦੇ ਨਾਲ ਆਪਣੀ ਫੌਜ ਕਤਲੋ ਗੈਰਤ ਤੋਂ ਬਚ ਜਾਵੇਗੀ ਤੇ ਆਪਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਗਲਤ ਨਤੀਜੇ ਨਿਕਲ ਸਕਦੇ ਨੇ। ਤੇ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਕਹਿੰਦੇ ਵੀ ਜੇ ਆਪਾਂ ਕਿਲ੍ਹਾ ਛੱਡਦੇ ਹਾਂ ਤੇ ਆਪਾਂ ਨੂੰ ਬਹੁਤ ਜ਼ਿਆਦਾ ਕਠਿਨਾਈਆਂ ਦਾ ਸਾਹਮਣਾ ਕਰਨਾ ਪਵੇਗਾ। ਤੇ ਕਈ ਸਿੱਖ ਉਹਨਾਂ ਸੌ ਸਿੱਖਾਂ ਦੇ ਵਿੱਚੋਂ ਚਾਲੀ ਸਿੱਖਾਂ ਨੇ ਬਦਾਵਾ ਲਿਖ ਕੇ ਚਲੇ ਗਏ ਵੀ ਮਹਾਰਾਜ ਕਿਲ੍ਹਾ ਛੱਡਣ ਨੂੰ ਤਿਆਰ ਨਹੀਂ, ਵੀ ਭੁੱਖਮਰੀ ਦੇ ਵਿੱਚ ਸਾਡੇ ਕੋਲ ਅਨੰਦਪੁਰ ਦੀ ਜੰਗ ਲੜੀ ਨਹੀਂ ਜਾਣੀ। ਕੁਛ ਇਤਿਹਾਸਕਾਰ ਦੱਸਦੇ ਨੇ ਚਾਲੀ ਦੇ ਕਰੀਬ ਸਿੱਖ ਸੀ ਤੇ ਜਿਹੜੇ ਭੰਗਾਣੀ ਅਨੰਦਪੁਰ ਸਾਹਿਬ ਦੇ ਜੰਗ ਲੜ ਰਹੇ ਸੀ ਅੰਦਰ ਤੇ ਕੁਛ ਦਸ ਹਜ਼ਾਰ ਸਿੱਖ ਸੀ, ਜਿਹੜੇ ਬਾਹਰ ਸੀਗੇ ਢਾਈ ਲੱਖ ਔਰੰਗਜ਼ੇਬ ਦੀ ਫੌਜ, ਭੀਮ ਚੰਦ ਬਾਈ ਰਾਜੇ ਦੇ ਜਿਹੜੇ ਬਾਈ ਤਰ੍ਹਾਂ ਦੇ ਰਾਜੇ ਸੀ ਔਰ ਗੁੱਜਰ ਰੰਗੜ ਸੀ ਲੁਟੇਰੇ, ਤੇ ਉਧਰ ਫੌਜ ਜਲੰਧਰ ਦੀ, ਵਜ਼ੀਰ ਖਾਨ ਦੀ, ਕਸ਼ਮੀਰ ਦੀ, ਸ਼੍ਰੀਨਗਰ ਦੀ, ਇਹਨਾਂ ਨੂੰ ਮਿਲਾ ਕੇ ਢਾਈ ਲੱਖ ਦੇ ਕਰੀਬ ਫੌਜ ਸੀ। ਤੇ ਉਹਨਾਂ ਦਾ ਜਿਹੜਾ ਮੀਂਹ ਦੀ ਹਾਲਤ ਕਰਕੇ, ਕੁਛ ਮੌਸਮ ਦੀ ਮਾਰ ਕਰਕੇ, ਬਿਮਾਰੀ ਦੇ ਹੋਣ ਕਰਕੇ ਬਹੁਤ ਜ਼ਿਆਦਾ ਮਾੜੀ ਹਾਲਾਤ ਹੋ ਗਏ ਸੀ। ਤੇ ਉਹਨਾਂ ਨੇ ਬੇਨਤੀ ਫੇਰ ਕੀਤੀ ਸਿੱਖਾਂ ਨੇ ਆ ਕੇ, ਮਹਾਰਾਜ ਵੀ ਹੁਣ ਜੰਗ ਨਹੀਂ ਲੜੀ ਜਾਂਦੀ, ਕਿਵੇਂ ਕਰੀਏ, ਆਪਾਂ ਚੱਲਦੇ ਹਾਂ ਇੱਥੋਂ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਥੋੜ੍ਹਾ ਸਮਾਂ ਹੋਰ ਖੜ੍ਹ ਜਾਓ। ਕਹਿੰਦੇ ਮਹਾਰਾਜ ਨਹੀਂ, ਕਹਿੰਦੇ ਇੱਕ ਹਫ਼ਤਾ, ਕਹਿਣ ਲੱਗੇ ਸਿੱਖ, ਨਹੀਂ ਮਹਾਰਾਜ, ਹੁਣ ਚੱਲਣਾ ਹੀ ਚੰਗਾ ਹੈ। ਤੇ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਜਿਹੜਾ ਜ਼ਰੂਰੀ ਲੋੜਵੰਦ ਸਮਾਨ ਸੀ ਉਹ ਇਕੱਠਾ ਕੀਤਾ ਤੇ ਜਿਹੜੀ ਮਾਇਆ ਦੀ ਗੁਥਲੀ ਸੀ ਉਹ ਘਰ ਦੇ ਬਜ਼ੁਰਗ ਮਾਤਾ ਗੁਜਰ ਕੌਰ ਨੂੰ ਦੇ ਦਿੱਤੀ ਤੇ ਉੱਥੋਂ ਦੀ ਚਾਲਾ ਪਾਇਆ। ਚਾਲਾ ਪਾ ਕੇ ਛੇ ਪੋਹ ਨੂੰ ਤਾਰਿਆਂ ਦੀ ਛਾਵੇਂ ਅਨੰਦਪੁਰ ਦੀ ਗੜੀ ਛੱਡੀ ਤੇ ਸਰਸਾ ਨਦੀ ਤੇ ਪਹੁੰਚੇ। ਸਰਸਾ ਨਦੀ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਵੇਲਾ ਹੋਇਆ ਸੱਤ ਪੋਹ ਦਾ, ਆਸਾ ਦੀ ਵਾਰ ਦਾ ਕੀਰਤਨ ਉੱਥੇ ਸਿੱਖਾਂ ਨੂੰ ਹੁਕਮ ਕੀਤਾ ਤੇ ਪਿੱਛੇ ਮੁਗਲ ਫੌਜਾਂ ਨੇ ਆਪਣੇ ਜਿਹੜਾ ਲਿਖਿਆ ਹੋਇਆ ਮਾਫੀਨਾਮਾ ਤੇ ਗਊ ਦੀ ਕਸਮ ਖਾਧੀ ਹੋਈ ਨੂੰ ਝੂਠੀ ਪਾਉਂਦੇ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਉੱਤੇ ਟੁੱਟ ਕੇ ਪੈ ਗਈ। ਉਹਨਾਂ ਦੇ ਕੀ ਨਤੀਜੇ ਨਿਕਲੇ, ਉਹ ਆਪਾਂ ਅਗਲੀ Video ਦੇ ਵਿੱਚ ਸਾਂਝੀ ਕਰਾਂਗੇ। Waheguru ਜੀ ਕਾ ਖਾਲਸਾ Waheguru ji ਕੀ ਫਤਿਹ।